ਆਖਿਰਕਾਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਹੁਣ ਪੰਜਾਬ ਦੇ ਨਾਲ ਹਰਿਆਣੇ ਨੇ ਆ ਕੇ ਖੜਨ ਦਾ ਵਾਅਦਾ ਕਰ ਦਿੱਤਾ ਹੈ। ਜੀ ਹਾਂ, ਹੜ੍ਹਾਂ ਦੀ ਸਥਿਤੀ ਦੇ ਵਿਚਾਲੇ ਹੁਣ ਭਰਾ ਹਰਿਆਣੇ ਦੇ ਵੱਲੋਂ ਮਦਦ ਕੀਤੀ ਜਾਵੇਗੀ ਪੰਜਾਬ ਦੀ। ਦੱਸਦੇ ਕਿ ਇੱਕ ਲੈਟਰ ਹੈ ਜਿਹੜਾ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜੋ ਕਿ ਨਾਇਬ ਸੈਣੀ ਦੇ ਵੱਲੋਂ ਲਿਖਿਆ ਗਿਆ। ਜੀ ਹਾਂ, ਹੜ੍ਹਾਂ ਦੇ ਵਿਚਾਲੇ ਸੀਐਮ ਸੈਣੀ ਨੇ ਪੰਜਾਬ ਦੇ ਸੀਐਮ ਨੂੰ ਇੱਕ ਚਿੱਠੀ ਲਿਖੀ ਹੈ। ਉਹਨਾਂ ਕਿਹਾ ਹੈ ਕਿ ਜਿੱਥੇ ਕਹੋਗੇ ਉੱਥੇ ਮਦਦ ਪਹੁੰਚ ਜਾਵੇਗੀ। ਜਾਂ ਭਗਵੰਤ ਮਾਨ ਨੂੰ ਉਹਨਾਂ ਪੱਤਰ ਲਿਖਿਆ ਹੈ ਅਤੇ ਹਰ ਸੰਭਵ ਮਦਦ ਦਾ ਆਸ਼ਵਾਸਨ ਦਿੱਤਾ ਹੈ। ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਦਾ ਕਹਿਰ ਜਾਰੀ ਹੈ। ਇਸ ਦੇ ਕਾਰਨ ਰਾਜ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾੜ੍ਹ ਆ ਗਈ ਹੈ। ਇਸ ਦੇ ਵਿੱਚ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਨੇ ਪੰਜਾਬ ਦੇ ਵਿੱਚ ਆਈ ਬਾੜ੍ਹ ਤੇ ਦੁੱਖ ਜ਼ਾਹਰ ਕੀਤਾ ਹੈ। ਉਹਨਾਂ ਕਿਹਾ ਕਿ ਹਰਿਆਣਾ ਹਰ ਸੰਭਵ ਮਦਦ ਕਰਨ ਦਾ ਵਾਅਦਾ ਕਰਦਾ ਹੈ। ਦੱਸਦੇ ਕਿ ਸੀਐਮ ਸੈਣੀ ਨੇ ਪੰਜਾਬ ਦੇ ਭਗਵੰਤ ਮਾਨ ਨੂੰ ਇੱਕ ਖੱਤ ਲਿਖਿਆ। ਖੱਤ ਦੇ ਵਿੱਚ ਸੀਐਮ ਸੈਣੀ ਨੇ ਲਿਖਿਆ ਕਿ ਪੰਜਾਬ ਦੇ ਵਿੱਚ ਆਈ ਆਫਤ, ਹੜ੍ਹ ਦੀ ਸਥਿਤੀ ਦੇ ਕਾਰਨ ਉਤਪੰਨ ਹੋਈਆਂ ਕਠਿਨਾਈਆਂ ਜਾਣ ਕੇ ਮੈਨੂੰ ਕਾਫੀ ਦੁੱਖ ਹੋਇਆ। ਉਹਨਾਂ ਕਿਹਾ ਕਿ ਇਹ ਕੁਦਰਤੀ ਆਪਦਾ ਹੈ ਤੇ ਪੰਜਾਬ ਦੇ ਭਰਾ ਭੈਣ ਜੇ ਬੇਹੱਦ ਕਸ਼ਟ ਦੇ ਵਿੱਚ ਨੇ, ਬੇਹੱਦ ਕਸ਼ਟ ਉਹ ਝੇਲ ਰਹੇ ਨੇ, ਤਾਂ ਹਰਿਆਣਾ ਪਿੱਛੇ ਨਹੀਂ ਹਟੇਗਾ। ਹਰਿਆਣਾ ਸਰਕਾਰ ਤੇ ਇੱਥੋਂ ਦੀ ਲਗਭਗ ਦੋ ਕਰੋੜ ਅੱਸੀ ਲੱਖ ਜਨਤਾ ਇਸ ਮੁਸ਼ਕਿਲ ਦੇ ਸਮੇਂ ਪੰਜਾਬ ਦੇ ਨਾਲ ਮਜ਼ਬੂਤੀ ਦੇ ਨਾਲ ਖੜੀ ਹੈ। ਸੀਐਮ ਸੈਣੀ ਨੇ ਖੱਤ ਵਿੱਚ ਕਿਹਾ ਕਿ ਜੇਕਰ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਸਹਾਇਤਾ, ਰਾਹਤ ਸਮੱਗਰੀ, ਬਚਾਅ ਦਲ ਅਤੇ ਹੋਰ ਸਿਹਤ ਸੁਵਿਧਾਵਾਂ ਦੀ ਕਿਸੇ ਵੀ ਤਰ੍ਹਾਂ ਦੀ ਲੋੜ ਪਵੇ ਤਾਂ ਤੁਸੀਂ ਮੈਨੂੰ ਨਿਸੰਕੋਚ ਮਦਦ ਦੇ ਲਈ ਕਹਿ ਸਕਦੇ ਹੋ। ਉਹਨਾਂ ਭਰੋਸਾ ਜ਼ਾਹਰ ਕੀਤਾ ਹੈ ਕਿ ਹਰ ਸੰਭਵ ਮਦਦ ਜਲਦੀ ਤੋਂ ਜਲਦੀ ਉਹਨਾਂ ਨੂੰ ਉਪਲਬਧ ਕਰਵਾਈ ਜਾਵੇਗੀ ਤਾਂ ਕਿ ਇਸ ਸੰਕਟ ਦੀ ਘੜੀ ਵਿੱਚ ਪ੍ਰਭਾਵਿਤ ਹਰ ਵਿਅਕਤੀ ਨੂੰ ਜਲਦ ਰਾਹਤ ਮਿਲ ਸਕੇ। ਆਖਿਰਕਾਰ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਹੁਣ ਪੰਜਾਬ ਦੇ ਨਾਲ ਹਰਿਆਣੇ ਨੇ ਆ ਕੇ ਖੜਨ ਦਾ ਵਾਅਦਾ ਕਰ ਦਿੱਤਾ ਹੈ। ਜੀ ਹਾਂ, ਹੜ੍ਹਾਂ ਦੀ ਸਥਿਤੀ ਦੇ ਵਿਚਾਲੇ ਹੁਣ ਭਰਾ ਹਰਿਆਣੇ ਦੇ ਵੱਲੋਂ ਮਦਦ ਕੀਤੀ ਜਾਵੇਗੀ ਪੰਜਾਬ ਦੀ। ਦੱਸਦੇ ਕਿ ਇੱਕ ਲੈਟਰ ਹੈ ਜਿਹੜਾ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜੋ ਕਿ ਨਾਇਬ ਸੈਣੀ ਦੇ ਵੱਲੋਂ ਲਿਖਿਆ ਗਿਆ। ਜੀ ਹਾਂ, ਹੜ੍ਹਾਂ ਦੇ ਵਿਚਾਲੇ ਸੀਐਮ ਸੈਣੀ ਨੇ ਪੰਜਾਬ ਦੇ ਸੀਐਮ ਨੂੰ ਇੱਕ ਚਿੱਠੀ ਲਿਖੀ ਹੈ। ਉਹਨਾਂ ਕਿਹਾ ਹੈ ਕਿ ਜਿੱਥੇ ਕਹੋਗੇ ਉੱਥੇ ਮਦਦ ਪਹੁੰਚ ਜਾਵੇਗੀ। ਜਾਂ ਭਗਵੰਤ ਮਾਨ ਨੂੰ ਉਹਨਾਂ ਪੱਤਰ ਲਿਖਿਆ ਹੈ ਅਤੇ ਹਰ ਸੰਭਵ ਮਦਦ ਦਾ ਆਸ਼ਵਾਸਨ ਦਿੱਤਾ ਹੈ। ਪੰਜਾਬ ਦੇ ਵਿੱਚ ਲਗਾਤਾਰ ਬਰਸਾਤ ਦਾ ਕਹਿਰ ਜਾਰੀ ਹੈ। ਇਸ ਦੇ ਕਾਰਨ ਰਾਜ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਬਾੜ੍ਹ ਆ ਗਈ ਹੈ। ਇਸ ਦੇ ਵਿੱਚ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਨੇ ਪੰਜਾਬ ਦੇ ਵਿੱਚ ਆਈ ਬਾੜ੍ਹ ਤੇ ਦੁੱਖ ਜ਼ਾਹਰ ਕੀਤਾ ਹੈ। ਉਹਨਾਂ ਕਿਹਾ ਕਿ ਹਰਿਆਣਾ ਹਰ ਸੰਭਵ ਮਦਦ ਕਰਨ ਦਾ ਵਾਅਦਾ ਕਰਦਾ ਹੈ। ਦੱਸਦੇ ਕਿ ਸੀਐਮ ਸੈਣੀ ਨੇ ਪੰਜਾਬ ਦੇ ਭਗਵੰਤ ਮਾਨ ਨੂੰ ਇੱਕ ਖੱਤ ਲਿਖਿਆ। ਖੱਤ ਦੇ ਵਿੱਚ ਸੀਐਮ ਸੈਣੀ ਨੇ ਲਿਖਿਆ ਕਿ ਪੰਜਾਬ ਦੇ ਵਿੱਚ ਆਈ ਆਫਤ, ਹੜ੍ਹ ਦੀ ਸਥਿਤੀ ਦੇ ਕਾਰਨ ਉਤਪੰਨ ਹੋਈਆਂ ਕਠਿਨਾਈਆਂ ਜਾਣ ਕੇ ਮੈਨੂੰ ਕਾਫੀ ਦੁੱਖ ਹੋਇਆ। ਉਹਨਾਂ ਕਿਹਾ ਕਿ ਇਹ ਕੁਦਰਤੀ ਆਪਦਾ ਹੈ ਤੇ ਪੰਜਾਬ ਦੇ ਭਰਾ ਭੈਣ ਜੇ ਬੇਹੱਦ ਕਸ਼ਟ ਦੇ ਵਿੱਚ ਨੇ, ਬੇਹੱਦ ਕਸ਼ਟ ਉਹ ਝੇਲ ਰਹੇ ਨੇ, ਤਾਂ ਹਰਿਆਣਾ ਪਿੱਛੇ ਨਹੀਂ ਹਟੇਗਾ। ਹਰਿਆਣਾ ਸਰਕਾਰ ਤੇ ਇੱਥੋਂ ਦੀ ਲਗਭਗ ਦੋ ਕਰੋੜ ਅੱਸੀ ਲੱਖ ਜਨਤਾ ਇਸ ਮੁਸ਼ਕਿਲ ਦੇ ਸਮੇਂ ਪੰਜਾਬ ਦੇ ਨਾਲ ਮਜ਼ਬੂਤੀ ਦੇ ਨਾਲ ਖੜੀ ਹੈ। ਸੀਐਮ ਸੈਣੀ ਨੇ ਖੱਤ ਵਿੱਚ ਕਿਹਾ ਕਿ ਜੇਕਰ ਤੁਹਾਨੂੰ ਕਿਸੇ ਪ੍ਰਕਾਰ ਦੀ ਕੋਈ ਸਹਾਇਤਾ, ਰਾਹਤ ਸਮੱਗਰੀ, ਬਚਾਅ ਦਲ ਅਤੇ ਹੋਰ ਸਿਹਤ ਸੁਵਿਧਾਵਾਂ ਦੀ ਕਿਸੇ ਵੀ ਤਰ੍ਹਾਂ ਦੀ ਲੋੜ ਪਵੇ ਤਾਂ ਤੁਸੀਂ ਮੈਨੂੰ ਨਿਸੰਕੋਚ ਮਦਦ ਦੇ ਲਈ ਕਹਿ ਸਕਦੇ ਹੋ। ਉਹਨਾਂ ਭਰੋਸਾ ਜ਼ਾਹਰ ਕੀਤਾ ਹੈ ਕਿ ਹਰ ਸੰਭਵ ਮਦਦ ਜਲਦੀ ਤੋਂ ਜਲਦੀ ਉਹਨਾਂ ਨੂੰ ਉਪਲਬਧ ਕਰਵਾਈ ਜਾਵੇਗੀ ਤਾਂ ਕਿ ਇਸ ਸੰਕਟ ਦੀ ਘੜੀ ਵਿੱਚ ਪ੍ਰਭਾਵਿਤ ਹਰ ਵਿਅਕਤੀ ਨੂੰ ਜਲਦ ਰਾਹਤ ਮਿਲ ਸਕੇ।